ਸਾਢੇ ਤਿੰਨ ਦਾ ਟਾਈਮ ਹੈ ਜੀ ਤੇ ਰਾਤ ਨੂੰ ਨਾ ਦੋ ਬੰਦੇ ਜੀ ਤੇ ਇੱਕ ਅੱਜ ਲੇਡੀ ਜੀ।
ਹਾਂਜੀ, ਜਿਹੜੇ ਜੀ ਕਿਡਨੈਪਰ ਸੀਗੇ ਉਹ ਆਪ ਗਾਇਬ ਹੋਏ ਹੋਏ ਆ। ਮੈਂ ਸਹੀ ਆ, ਮੈਂ ਖੜੀ ਹੋਈ ਆ।
ਤੇ ਕਹਿੰਦੇ ਕਿਡਨੈਪਰ ਗਾਇਬ ਹੋ ਗਏ ਤੇ ਇੱਕ ਸਹੀ ਹੈ ਖੜੀ ਹੈ।
ਹਾਂਜੀ।
ਇਹ ਰਾਤ ਨੂੰ ਬੱਚਾ ਬੱਚਾ ਚੱਕਦੀ ਫੜੀ ਗਈ। ਆਹ ਬੱਚਾ ਸੀ, ਬੱਚਾ ਕਿੱਥੇ ਦਿਖਾਓ।
ਮੈਂ ਸਰ ਬੱਚਾ ਚੱਕਣ ਵਾਲੀ।
ਉਹ ਆਹ ਬੱਚਾ ਜਿਹੜਾ ਨਾ, ਆਹ ਬੱਚਾ ਨੇੜੇ ਲਿਆਓ ਜੀ।
ਵਾਲੇ ਸੀ ਜੀ, ਉਹ ਭੱਜ ਚੁੱਕੇ ਆ।
ਇਹ ਕਹਿੰਦੇ ਬੱਚਾ ਚੱਕਣ ਵਾਲੇ ਭੱਜ ਚੁੱਕੇ।
ਸਹੀ ਆ ਨਾ, ਮੈਂ ਖੜੀ ਹੋਈ ਆ ਜੀ।
ਅੱਛਾ, ਬੱਚਾ ਚੱਕਣ ਵਾਲੇ ਭੱਜ ਚੁੱਕੇ ਨੇ ਤੇ ਤੂੰ ਉਹਨਾਂ ਨਾਲ ਕਿਵੇਂ ਸੀ? ਆਹ ਬੱਚਾ ਚੱਕਦੀ ਸੀ ਜੀ ਇਹ ਰਾਤ ਨੂੰ।
ਨਹੀਂ ਸਰ, ਅਸੀਂ ਬੱਚਾ ਚੱਕਣ ਵਾਲੇ ਨਹੀਂ, ਮੈਂ ਰਿਕਵੈਸਟ ਵੀ ਕਰ ਰਹੀ ਆ।
ਬੱਚਾ ਚੱਕਣਾ ਫਿਰ ਕੌਣ ਸੀਗਾ?
ਜਿਹੜੇ ਜੀ ਤੇ ਗੱਡੀ ਲੈ ਕੇ ਆਏ ਖੜੇ ਸੀ ਉਹ ਕਿਡਨੈਪਰ ਸੀਗੇ, ਉਹ ਤਾਂ ਹੀ ਬੈਕ ਹੋ ਗਏ। ਮੈਂ ਜੇ ਸਹੀ ਆ, ਜੇ ਮੈਂ ਸਹੀ ਆ ਨਾ, ਤੁਹਾਡੇ ਕੋਲ ਖੜੀ ਆ, ਠੀਕ ਆ? ਜੇ ਮੈਂ
ਅੱਛਾ।
ਇਹ ਤੈਨੂੰ ਮੌਕਾ ਨਹੀਂ ਮਿਲਿਆ ਭੱਜਣ ਦਾ।
ਇੱਕ ਮਿੰਟ।
ਸਰ, ਇੱਕ ਮਿੰਟ।
ਓਏ ਇੱਕ ਮਿੰਟ ਲਾਡੀ, ਪਤਾ ਗੱਲ ਕੀ
ਇੱਕ ਸੈਕਿੰਡ, ਮੇਰਾ ਵੀ ਪਤਾ ਆ ਗਿਆ, ਠੀਕ ਹੈ?
ਆਹ ਵੇਖੋ, ਆਹ ਜਵਾਕ ਚੱਕਦੀ ਸੀ ਜੀ ਇਹ ਰਾਤ ਰਾਤ
ਨਹੀਂ ਜੀ, ਅਸੀਂ ਜਵਾਕ ਨਹੀਂ ਚੱਕਣ ਵਾਲੇ, ਪਲੀਜ਼। ਮੈਂ ਮੈਂ ਗੰਗਲ ਸਾਰੇ ਡੀਐਸਪੀ ਸਾਰਿਆਂ ਤੱਕ ਮੈਂ ਜਾਣਦੀ ਹਾਂ, ਠੀਕ ਹੈ?
ਲੱਗੇ ਉਹ ਤਾਂ ਨਿਕਲ ਗਏ ਨਾਲ ਨਾਲ।
ਤੇ ਤੇ ਆਈ ਕਿੱਥੋਂ ਪੁੱਛਿਆ?
ਆ ਮੂੰਹ ਸੁੱਕੀ ਜਾਂਦਾ ਯਾਰ, ਚਿੱਟੇ ਵਾਲੀ ਐ।
ਨਹੀਂ ਸਰ, ਅਸੀਂ ਨਹੀਂ
ਨਹੀਂ ਸਰ, ਪਾਣੀ ਨਹੀਂ ਦੇਣਾ ਇਹਨੂੰ।
ਦੇ ਦੋ, ਚਲ ਪੀ ਲੈ।
ਬੁੱਢੋ ਮਾਰੀ ਜਾਂਦੀ ਸੱਪ ਤੇ।
ਓਏ, ਕੋਈ ਲੈਟ ਰੂਟ ਨਹੀਂ ਚੱਕਦੀ ਓਏ ਮੋਬਾਈਲ ਦੇ।
ਦੋ ਗੱਡੀ ਲੈ ਕੇ ਆਏ।
ਇਹਦਾ ਮੌਕਾ ਨਹੀਂ ਨਾ ਮਿਲਿਆ ਤਾਂ ਭੱਜਣ ਦਾ।
ਬੰਦਿਆਂ ਨੂੰ ਐ ਹੋ ਗਿਆ।
ਹੁਣ ਤੇਰੇ ਨਾਲ ਦੇ, ਇੱਕ ਮਿੰਟ ਗੱਲ, ਤੇਰੇ ਨਾਲ ਦੇ ਕਿੱਧਰ ਗਏ ਆ?
ਬੰਦਿਆਂ ਨੂੰ ਤਾਂ ਡਰਦੇ ਬੰਦੇ ਦੇ ਇਹ ਡਰਦੇ ਨਹੀਂ।
ਹੈਂ?
ਸਾਰੇ ਬੰਦੇ ਪਏ, ਬੁੜੀਆਂ ਪਈਆਂ। ਬਾਅਦ ਚ ਪਤਾ ਲੱਗਿਆ ਉਹਨਾਂ ਨੂੰ ਇਹ ਥੱਲੇ ਵੜ ਗਈ, ਇਹ ਥੱਲੇ ਵੜ ਗਈ।
ਇਹਦੇ ਨਾਲ ਦੇ ਭੱਜ ਚੁੱਕੇ ਆ ਜੀ ਤੇ
ਬੰਦੇ ਇੱਥੇ ਖੜੇ ਵੇਖੀ ਜਾਣ।
ਜਿਹੜੇ ਸਹੀ
ਉਹ ਉਹ ਕਿੱਥੋਂ ਦੇ ਆ? ਉਹ ਕਿੱਥੋਂ ਦੇ ਆ?
ਹਾਂਜੀ।
ਨਹੀਂ ਯਾਰ, ਬਾਹਰ ਬੰਦਾ ਥੱਲੇ।
ਜੀ ਹੈਗਾ।
ਹੈਂ?
ਜਿਹੜਾ ਅਸਲੀ ਕਿਡਨੈਪਰ ਆ ਉਹ ਹੈਗਾ ਵਿੱਕੀ ਡਾਕਟਰ, ਠੀਕ ਹੈ? ਉਹ ਕਿਡਨੈਪਰ ਆ।
ਵਿੱਕੀ ਡਾਕਟਰ ਕਿਹੜਾ?
ਹਾਂਜੀ, ਉਹ ਮਤਲਬ ਹਾਂਜੀ।
ਕਿੱਥੋਂ ਆ? ਕਿੱਥੋਂ?
ਬਰਾੜ ਦੇ ਹਸਪੀਟਲ ਲੱਗਿਆ। ਇੱਕ ਸੋਨੂ ਆ, ਉਹ ਵੀ ਕੋਟਕਪੂਰ ਦਾ, ਉਹ ਵੀ ਕਿਡਨੈਪਰ ਆ। ਮੈਂ ਕੱਲੀ।
ਵਿੱਕੀ ਕੋਟਕਪੂਰੇ ਤੋਂ ਜਿਹੜਾ?
ਹਾਂਜੀ, ਸੋਨੂ।
ਸੋਨੂ ਕੋਟਕਪੂਰੇ ਤੋਂ, ਉਹ ਵੀ ਕਿਡਨੈਪਰ ਆ, ਬਰਾੜ ਹਸਪਤਾਲ 'ਚ ਲੱਗਿਆ।
ਹਾਂਜੀ, ਉਹ ਸਾਰੇ ਕਿਡਨੈਪਰ ਨੇ। ਅਸੀਂ ਮੈਂ ਸੀਆਈਡੀ ਵੇਖਦੀ ਰਹਿੰਦੀ ਹਾਂ ਸਾਰਾ ਦਿਨ। ਅਸੀਂ ਮੈਂ ਕੈਮਰਿਆਂ 'ਚ ਚੱਲਦੀ ਹਾਂ ਤੇ ਮੈਂ ਚੱਕਣ ਵਾਲੀ ਨਹੀਂ, ਮੈਂ ਤੁਹਾਨੂੰ ਤਾਂ ਹੀ ਗੱਲ ਕਰ ਰਹੀ ਹਾਂ।
ਜਿਹੜਾ ਦੂਜਾ ਸੀਗਾ ਉਹ ਉਹ ਕੌਣ ਸੀ? ਵਿੱਕੀ?
ਦੱਸਣ ਵਾਲੀ ਠਾਇਆ।
ਵਿੱਕੀ ਕਿੱਥੇ ਰਹਿੰਦਾ? ਇੱਕ ਮਿੰਟ।
ਆਂਟੀ, ਅਸੀਂ ਅਸੀਂ ਤੁਹਾਨੂੰ ਤੁਹਾਡੀ ਹੈਲਪ ਲਈ ਤੁਹਾਨੂੰ ਉਠਾਇਆ, ਠੀਕ ਹੈ?
ਉਹ ਕਾਹਦੇ ਲਈ ਠਾਇਆ?
ਇੱਕ ਸੈਕਿੰਡ, ਮੈਂ ਦਰਬਾਰ ਸਾਹਿਬ ਜਾਣਾ, ਪਲੀਜ਼ ਮੈਂ ਦਰਬਾਰ ਸਾਹਿਬ ਚੱਲਦੀ।
ਹੁਣ ਇੱਕ ਬਾਤ ਨਾ, ਇੱਧਰ ਮੇਰੀ ਗੱਲ ਸੁਣ ਲਾ।
ਸਾਈਡ ਪੈਨ ਮੈਂ ਲਾਵਾਂ ਲੈਣੀ ਆ ਗੁਰਦੁਆਰੇ, ਠੀਕ ਹੈ?
ਦੋਨੇ ਲਾਵਾਂਗੇ।
ਲਾਵਾਂ ਲੈਣੀ।
ਤਰ ਜੂਗਾ ਜਿਹੜਾ।
ਨਹੀਂ, ਇੱਕ ਮਿੰਟ ਖੜ ਜਾ, ਕੋਈ ਗੱਲ ਸੁਣਨ ਦਿਆ ਕਰੋ, ਪਤਾ ਗੱਲ ਕੀ ਹੈ? ਨਹੀਂ,
ਹੋਏ ਆ। ਸਮਿਤ ਸਿੰਘ ਮੇਰਾ ਹਸਬੈਂਡ ਆ, ਠੀਕ ਆ?
ਕੀ ਨਾਂ ਤੇਰਾ?
ਸਮਿਤ ਸਿੰਘ ਮੇਰੇ ਹਸਬੈਂਡ ਆ। ਅਸੀਂ ਭੱਜ ਕੇ ਆਏ ਆ, ਲਵ ਮੈਰਿਜ ਕਰਾਈ ਹੋਈ ਆ।
ਬਾਬਾ ਜੀ ਦੇ ਫੋਨ ਇਕੱਠੇ।
ਇੱਕ ਸੈਕਿੰਡ।
ਨਹੀਂ, ਇੱਕ ਮਿੰਟ ਓਏ, ਨਹੀਂ ਨਹੀਂ, ਜਿਹੜਾ ਸਮਿਤ ਸਿੰਘ
ਸਾਰੇ ਟੱਬਰ ਨੂੰ ਸਾਰੇ ਚੜਾ ਲੱਭਦੇ ਫਿਰੀਏ ਠੋਕ ਕੇ ਇਹਦੇ।
ਉਹ ਆ ਜਾਂਦਾ।
ਕੋਈ ਹੋਰ ਬੰਦਾ ਵੀ ਹੋਊਗਾ ਮੈਂ ਤਾਂ ਦਵਾ ਦਵਾ।
ਨਹੀਂ, ਜਿਹੜਾ ਵਿੱਕੀ ਡਾਕਟਰ ਆ।
ਹਾਂਜੀ।
ਦੋ ਬੰਦੇ ਹੋਰ ਵੀ ਹੋਣਗੇ ਤੇ ਆਸੇ ਲੁਕੇ ਪਏ ਹੋਣ।
ਟਾਈਮ
ਵਿੱਕੀ ਡਾਕਟਰ ਕਿੱਥੋਂ ਦਾ ਹੈ?
ਜੀ, ਉਹ ਵੀ ਕੋਟਕਪੂਰੇ ਦਾ।
ਅੱਛਾ, ਵਿੱਕੀ ਡਾਕਟਰ ਹੀ ਕੋਟਕਪੂਰੇ ਤੋਂ ਹੈ।
ਯਾ ਯਾ ਉਹ ਵੀ ਕੋਟ
ਪੁੱਛ ਕੇ ਵੀਡੀਓ ਬਣਾ।
ਕਲਾਸ ਕਿੱਥੋਂ ਹੈ ਤੂੰ?
ਜੀ, ਮੈਂ ਕੋਟਕਪੂਰੇ ਤੋਂ ਬਲੌਂਗ ਕਰਦੀ ਹਾਂ।
ਇਹ ਕੋਟਕਪੂਰੇ ਤੋਂ ਬਿਲੋਂਗ ਕਰਦੀ ਹੈ ਕੁੜੀ। ਰਾਤ ਨੂੰ ਟਾਈਮ ਹੈਗਾ ਜੀ, ਟਾਈਮ ਇੱਕ ਹੀ ਕਿੰਨਾ ਯਾਰ?
ਸਾਢੇ ਛੇ।
ਇਹ ਤਿੰਨ ਵਜੇ ਦਾ ਇੱਥੇ।
ਸਾਢੇ ਤਿੰਨ ਦਾ ਟਾਈਮ ਹੈ ਜੀ ਤੇ ਰਾਤ ਨੂੰ ਨਾ ਦੋ ਬੰਦੇ ਜੀ ਤੇ ਇੱਕ ਅੱਜ ਲੇਡੀ ਜੀ।
ਹਾਂਜੀ, ਜਿਹੜੇ ਜੀ ਕਿਡਨੈਪਰ ਸੀਗੇ ਉਹ ਆਪ ਗਾਇਬ ਹੋਏ ਹੋਏ ਆ। ਮੈਂ ਸਹੀ ਆ, ਮੈਂ ਖੜੀ ਹੋਈ ਹਾਂ।
ਤੇ ਕਹਿੰਦੇ ਕਿਡਨੈਪਰ ਗਾਇਬ ਹੋ ਗਏ ਤੇ ਇੱਕ ਸਹੀ ਹੈ ਖੜੀ ਹੈ। ਇਹ ਰਾਤ ਨੂੰ ਬੱਚਾ ਚ- ਬੱਚਾ ਚੱਕਦੀ ਫੜੀ ਗਈ। ਆਹ ਬੱਚਾ ਸੀ, ਬੱਚਾ ਕਿੱਥੇ ਦਿਖਾਓ?
ਮੈਂ ਸਰ ਬੱਚਾ ਚੱਕਣ ਵਾਲੀ।
ਉਹ ਆਹ ਬੱਚਾ ਜਿਹੜਾ ਨਾ, ਆਹ ਬੱਚਾ ਨੇੜੇ ਲਿਆਓ ਜੀ।
ਚੱਕਣ ਵਾਲੇ ਸੀ ਜੀ, ਉਹ ਭੱਜ ਚੁੱਕੇ ਆ, ਠੀਕ।
ਇਹ ਕਹਿੰਦੇ ਬੱਚਾ ਚੱਕਣ ਵਾਲੇ ਭੱਜ ਚੁੱਕੇ।
ਮੈਂ ਖੜੀ ਹੋਈ ਆ ਜੀ।
ਅੱਛਾ, ਬੱਚਾ ਚੱਕਣ ਵਾਲੇ ਭੱਜ ਚੁੱਕੇ ਨੇ ਤੇ ਤੂੰ ਉਹਨਾਂ ਨਾਲ ਕਿਵੇਂ ਸੀ? ਆਹ ਬੱਚਾ ਚੱਕਦੀ ਸੀ ਜੀ ਇਹ ਰਾਤ ਨੂੰ।
ਮੈਂ- ਨਹੀਂ ਸਰ, ਅਸੀਂ ਬੱਚਾ ਚੱਕਣ ਵਾਲੇ ਨਹੀਂ, ਮੈਂ ਰਿਕੁਐਸਟ ਵੀ ਕਰ ਰਹੀ ਹਾਂ।
ਬੱਚਾ ਚੱਕਣ ਵਾਲਾ ਫਿਰ ਕੌਣ ਸੀਗਾ?
ਕਿਹੜਾ ਸੀ?
ਜਿਹੜੇ ਜਿੱਥੇ ਗੱਡੀ ਲੈ ਕੇ ਆਏ ਖੜੇ ਸੀ ਜੀ, ਉਹ ਕਿਡਨੈਪਰ ਸੀਗੇ, ਉਹ ਤਾਂ ਹੀ ਬੈਕ ਹੋ ਗਏ। ਮੈਂ ਜੇ ਸਹੀ ਆ, ਜੇ ਮੈਂ ਸਹੀ ਆ ਨਾ, ਤੁਹਾਡੇ ਕੋਲ ਖੜੀ ਆ, ਠੀਕ ਆ? ਜੇ ਮੈਂ ਕਿਡਨੈਪਰ
ਅੱਛਾ।
ਇਹ ਤੈਨੂੰ ਮੌਕਾ ਨਹੀਂ ਮਿਲਿਆ ਭੱਜਣ ਦਾ।
ਇੱਕ ਮਿੰਟ।
ਸਰ, ਇੱਕ ਮਿੰਟ।
ਨਾਲ ਦੀ
ਓਏ, ਇੱਕ ਮਿੰਟ ਲਾਡੀ, ਪਤਾ ਗੱਲ ਨਹੀਂ, ਚੁੱਪ।
ਮੇਰੇ ਪੁੱਤਾਂ ਆ ਗਿਆ, ਠੀਕ ਹੈ?
ਆਹ ਇੱਥੇ ਆਹ ਜਵਾਕ ਚੱਕਦੀ ਸੀ ਜੀ ਇਹ ਰਾਤ ਰਾਤ
ਨਹੀਂ ਜੀ, ਅਸੀਂ ਜਵਾਕ ਨਹੀਂ ਚੱਕਣ ਵਾਲੇ, ਪਲੀਜ਼। ਮੈਂ ਮੈਂ ਗੰਗਾ ਸਾਰੇ ਡੀਐਸਪੀ ਸਾਰਿਆਂ ਤੱਕ ਮੈਂ ਜਾਣਦੀ ਹਾਂ।
ਅੱਗੇ ਉਹ ਤਾਂ ਨਿਕਲ ਗਏ ਨਾਲ ਦੀ ਨਾਲ।
ਤੇ ਤੇ ਆਈ ਕਿੱਥੋਂ ਪੁੱਛਿਆ?
ਆ ਮੂੰਹ ਸੁੱਕੀ ਜਾਂਦਾ ਯਾਰ, ਚਿੱਟੇ ਵਾਲੀ ਐ।
ਨਹੀਂ ਸਰ, ਅਸੀਂ ਨਹੀਂ।
ਨਹੀਂ ਸਰ, ਪਾਣੀ ਨਹੀਂ ਦੇਣਾ ਇਹਨੂੰ।
ਦੇ ਦੋ, ਚੱਲ ਕੋਈ ਨੀ, ਪੀ ਲੈ।
ਬੁੱਢਾ ਮਾਰੀ ਜਾਂਦੀ ਸੱਪ ਦੇ।
ਕੋਈ ਲੈਟਰ ਨਹੀਂ ਚੱਕਦੀ ਓਏ ਮੋਬਾਈਲ ਦੀ।
ਦੋ ਗੱਡੀ ਲੈ ਕੇ ਆਏ ਸੀ ਨਾਲੇ ਗੱਡੀ।
ਇਹਦਾ ਮੌਕਾ ਨਹੀਂ ਨਾ ਮਿਲਿਆ ਨਾ ਭੱਜਣ ਦਾ।
ਬੰਦਿਆਂ ਨੂੰ ਐ ਹੋ ਗਿਆ।
ਹੁਣ ਤੇਰੇ ਨਾਲ ਦੇ, ਇੱਕ ਮਿੰਟ ਗੱਲ, ਤੇਰੇ ਨਾਲ ਦੇ ਕਿੱਧਰ ਗਏ ਆ?
ਬੰਦਿਆਂ ਨੂੰ ਤਾਂ ਡਰ ਕੇ ਬੰਦੇ ਇਹਦੇ ਜੇ ਡਰਦੇ ਨਹੀਂ ਸਾਰੇ ਬੰਦੇ ਪਏ ਤੇ ਬੁੜੀਆਂ ਪਈਆਂ।
ਹਾਂ।
ਬਾਅਦ ਚ ਪਤਾ ਲੱਗਿਆ ਉਹਨਾਂ ਨੂੰ।
ਹੈ ਜਵਾਕ ਨਹੀਂ।
ਇਹ ਥੱਲੇ ਵੜ ਗਈ।
ਮੈਂ ਕਿਹਾ ਖੜ
ਇਹ ਥੱਲੇ ਵੜ ਗਈ।
ਇਹਦੇ ਨਾਲ ਦੇ ਭੱਜ ਚੁੱਕੇ ਆ ਜੀ ਤੇ
ਬੰਦੇ ਇੱਥੇ ਖੜੇ ਵੇਖੀ ਜਾਣ।
ਜਿਹੜੇ ਸਹੀ
ਉਹ ਉਹ ਕਿੱਥੋਂ ਦੇ ਆ? ਉਹ ਕਿੱਥੋਂ ਦੇ ਆ?
ਹਾਂਜੀ।
ਇਹ ਕਹਿਣ ਬਾਹਰ ਬੰਦਾ ਥੱਲੇ।
ਹੈਗਾ।
ਹੈਂ?
ਜਿਹੜਾ ਅਸਲੀ ਕਿਡਨੈਪਰ ਆ, ਉਹ ਹੈਗਾ ਵਿੱਕੀ ਡਾਕਟਰ, ਠੀਕ ਹੈ? ਉਹ ਕਿਡਨੈਪਰ ਆ।
ਵਿੱਕੀ ਡਾਕਟਰ ਕਿਹੜਾ?
ਹਾਂਜੀ, ਉਹ ਮਤਲਬ ਹਾਂਜੀ?
ਕਿੱਥੋਂ ਆ? ਕਿੱਥੋਂ?
ਬਰਾੜ ਦੇ ਹਸਪੀਟਲ ਲੱਗਾ ਹੈ। ਇੱਕ ਸੋਨੂ ਆ, ਉਹ ਵੀ ਕੋਟਕਪੁਰ ਦਾ, ਉਹ ਵੀ ਕਿਡਨੈਪਰ ਆ। ਮੈਂ ਕੱਲੀ
ਵਿੱਕੀ ਕੋਟਕਪੂਰੇ ਤੋਂ ਆ ਜਿਹੜਾ?
ਹਾਂਜੀ, ਸੋਨੂ।
ਸੋਨੂ ਕੋਟਕਪੂਰੇ ਤੋਂ, ਉਹ ਵੀ ਕਿਡਨੈਪਰ ਆ?
ਹਾਂਜੀ।
ਬਰਾੜ ਹਸਪਤਾਲ 'ਚ ਲੱਗਿਆ?
ਹਾਂਜੀ, ਉਹ ਸਾਰੇ ਕਿਡਨੈਪਰ ਨੇ। ਅਸੀਂ ਮੈਂ ਸੀਆਈਡੀ ਵੇਖਦੀ ਰਹਿੰਦੀ, ਮੈਂ ਸਾਰਾ ਦਿਨ ਅਸੀਂ ਮੈਂ ਕੈਮਰਿਆਂ 'ਚ ਚੱਲਦੀ ਆਂ ਤੇ ਮੈਂ ਚੱਕਣ ਵਾਲੀ ਨਹੀਂ, ਮੈਂ ਤੁਹਾਨੂੰ ਤਾਂ ਹੀ ਗੱਲ ਕਰ ਰਹੀ ਹਾਂ।
ਜਿਹੜਾ ਦੂਜਾ ਸੀਗਾ, ਉਹ ਕੌਣ ਸੀ? ਵਿੱਕੀ?
ਦੱਸਣ ਵਾਲੀ ਠਾਇਆ।
ਵਿੱਕੀ ਕਿੱਥੇ ਰਹਿੰਦਾ ਹੈ? ਇੱਕ ਮਿੰਟ।
ਆਂਟੀ, ਅਸੀਂ ਅਸੀਂ ਤੁਹਾਨੂੰ ਤੁਹਾਡੀ ਹੈਲਪ ਲਈ ਤੁਹਾਨੂੰ ਠਾਇਆ, ਠੀਕ ਹੈ?
ਉਹ ਕਾਹਦੇ ਲਈ ਠਾਇਆ?
ਇੱਕ ਸੈਕਿੰਡ, ਮੈਂ ਦਰਬਾਰ ਸਾਹਿਬ ਜਾਣਾ, ਪਲੀਜ਼ ਮੈਂ ਦਰਬਾਰ ਸਾਹਿਬ ਛੱਡ
ਹੁਣ ਇਸ ਤੋਂ ਬਾਅਦ ਨਾ ਇੱਧਰ ਮੇਰੀ ਗੱਲ ਸੁਣ ਲੈ।
ਸਾਈਡ ਪੈਨ ਮੈਂ ਲਾਵਾਂ ਲੈਣੀ ਆ ਗੁਰਦੁਆਰੇ, ਠੀਕ ਹੈ?
ਦਮੋਨੇ ਲਾਵਾਂਗੇ।
ਇੱਕ ਸੈਕਿੰਡ।
ਤਰਜੂ ਜਿਹੜਾ।
ਨਹੀਂ, ਇੱਕ ਮਿੰਟ ਖੜ ਜਾ, ਕੋਈ ਗੱਲ ਸੁਣਨ ਦਿਆ ਕਰੋ, ਪਤਾ ਗੱਲ ਕੀ ਹੈ?
ਮੇਰਾ ਹਸਬੰਡ ਬਹੁਤ ਮਸ਼ਹੂਰ ਹੋਏ ਆ, ਸਮਿਤ ਸਿੰਘ ਮੇਰਾ ਹਸਬੰਡ ਹੈ, ਠੀਕ ਹੈ?
ਕੀ ਨਾਂ ਤੇਰਾ?
ਸਮਿਤ ਸਿੰਘ ਮੇਰੇ ਹਸਬੰਡ ਆ। ਅਸੀਂ ਭੱਜ ਕੇ ਆਏ ਹਾਂ, ਲਵ ਮੈਰਿਜ ਕਰਾਈ ਹੋਈ ਹੈ।
ਦੇ ਖਿਲਰੇ ਬਾਬਾ ਜੀ ਦੇ ਹੋਰ ਇਕੱਠੇ।
ਇੱਕ ਸੈਕਿੰਡ।
ਨਹੀਂ, ਇੱਕ ਮਿੰਟ, ਓਏ
ਸਾਰੇ ਟੱਬਰ ਨੂੰ ਪਾਇਆ।
ਨਹੀਂ ਨਹੀਂ, ਜਿਹੜਾ ਸਮਿਤ ਸਿੰਘ
ਸਾਰੇ ਧਿਆਨ ਲੱਭਦੇ ਫਿਰ ਠੋਕ ਗਏ ਇਹਦੇ।
ਉਹ ਆਇਆ।
ਕੋਈ ਹੋਰ ਬੰਦਾ ਵੀ ਹੋਊਗਾ, ਮੈਂ ਤਾਂ ਦਵਾ ਦਵਾ।
ਨਹੀਂ, ਜਿਹੜਾ ਵਿੱਕੀ ਡਾਕਟਰ ਆ।
ਹਾਂਜੀ।
ਦੋ ਬੰਦੇ ਹੋਰ ਵੀ ਹੋਣਗੇ ਨਾਲ ਜਿਹੜੇ ਆਸੇ ਪਾਸੇ ਪਏ ਹੋਣ।
ਟਾਈਮ
ਵਿੱਕੀ ਡਾਕਟਰ ਕਿੱਥੋਂ ਦਾ ਹੈ?
ਜੀ, ਉਹ ਵੀ ਕੋਟਕਪੂਰ ਦਾ।
ਅੱਛਾ, ਵਿੱਕੀ ਡਾਕਟਰ ਹੀ ਕੋਟਕਪੂਰੇ ਤੋਂ ਹੈ।
ਯਾ ਯਾ ਉਹ ਵੀ ਕੋਟਕਪੂਰ ਦਾ। ਅਸੀਂ ਮੈਂ ਏਦਾਂ ਦਾ ਕੰਮ ਨਹੀਂ ਕਰਦੀ, ਜਿਹੜੇ ਕਰਦੇ ਆ ਮੈਂ ਉਹਨਾਂ ਦਾ ਨਾਮ ਲੈ ਰਹੀ ਹਾਂ।
ਠੀਕ ਹੈ।
ਠੀਕ ਹੈ।